ਲੰਮੇ ਸਮੇਂ ਤੋਂ ਬੰਦ ਪਈਆਂ BRTS ਬੱਸਾਂ ਦੁਬਾਰਾ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਨਾਰਾਇਣਗੜ੍ਹ ਸਥਿਤ ਇੰਡੀਆ ਗੇਟ ਤੋਂ ਗੋਲਡਨ ਗੇਟ ਤੱਕ ਰੂਟ ਨੰਬਰ 201 ਦੀਆਂ ਬੱਸਾਂ ਨੂੰ ਸ਼ੁਰੂ ਕੀਤਾ ਗਿਆ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਕਮਿਸ਼ਨਰ ਕਾਰਪੋਰੇਸ਼ਨ ਗੁਲਪ੍ਰੀਤ ਸਿੰਘ ਔਲਖ ਅਤੇ ਸਮਾਜ ਸੇਵਕ ਡਾਕਟਰ ਇੰਦਰਪਾਲ ਵੀ ਮੌਜੂਦ ਸਨ। ਇਸ ਮੌਕੇ ਦੱਸਿਆ ਗਿਆ ਕਿ ਫਿਲਹਾਲ ਇਹ ਬੱਸਾਂ ਟ੍ਰਾਇਲ ਲਈ ਸ਼ੁਰੂ ਕੀਤੀਆਂ ਜਾ ਰਹੀਆਂ ਹਨ ਅਤੇ 3 ਹਫ਼ਤੇ ਤੱਕ ਇਹਨਾਂ ਉੱਤੇ ਕੋਈ ਕਿਰਾਇਆ ਨਹੀਂ ਲੱਗੇਗਾ। ਉਸ ਤੋਂ ਬਾਅਦ ਇਹਨਾਂ ਬੱਸਾਂ ਦਾ ਕਿਰਾਇਆ ਸ਼ੁਰੂ ਕਰ ਦਿੱਤਾ ਜਾਵੇਗਾ ਅਤੇ ਸਾਰੇ ਰੂਟਾਂ ਉੱਤੇ ਬੱਸ ਸੇਵਾ ਸ਼ੁਰੂ ਹੋਵੇਗੀ। ਜੋ BRTS ਸੇਵਾ ਕਰੀਬ 1.5 ਸਾਲ ਤੋਂ ਬੰਦ ਸੀ, ਹੁਣ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਮੰਗ ਉੱਤੇ ਦੁਬਾਰਾ ਇਹਨਾਂ ਨੂੰ ਕਾਰਪੋਰੇਸ਼ਨ ਵੱਲੋਂ ਚਲਾਇਆ ਜਾ ਰਿਹਾ ਹੈ।
ਇਹ ਅਸੀਂ ਟਰਾਇਲ ਰਨ ਸ਼ੁਰੂ ਕਰ ਰਹੇ ਹਾਂ ਜੀ ਇੱਕ ਮਹੀਨੇ ਲਈ, ਜਿਹਦੇ 'ਚ ਪਹਿਲਾ ਹਫਤਾ ਟੈਕਨੀਕਲ ਟਰਾਇਲ ਹੋਏਗੀ। ਸਾਰੀਆਂ ਬੱਸਾਂ ਦੇ ਰੂਟ, ਬੱਸਾਂ ਦੇ ਇੰਜਨ, ਬੱਸਾਂ ਨੂੰ ਟੈਕਨੀਕਲੀ ਚੈੱਕ ਕੀਤਾ ਜਾਏਗਾ। 8 ਬੱਸਾਂ ਚੱਲਣਗੀਆਂ। ਉਸ ਤੋਂ ਬਾਅਦ ਬਾਕੀ 3 ਹਫ਼ਤੇ ਇਹਨੂੰ ਰੂਟ ਨੂੰ ਸੈਚੂਰੇਟ ਕੀਤਾ ਜਾਏਗਾ। ਰੂਟ ਨੰਬਰ 201 ਨੂੰ ਅਸੀਂ ਪੂਰਾ ਸੈਚੂਰੇਟ ਕਰਾਂਗੇ। ਇਹ ਬਿਲਕੁਲ ਐਵੇਂ ਹੋਏਗਾ ਕਿ ਜਿਵੇਂ ਕਮਰਸ਼ੀਅਲ ਲਾਂਚ ਤੋਂ ਬਾਅਦ ਵੀ ਚੱਲਣਾ ਹੈ ਤੇ ਉਸ ਟਾਈਮ ਵਿੱਚ ਟਿਕਟਾਂ ਕੱਟੀਆਂ ਜਾਣਗੀਆਂ। ਬਸ ਉਸ ਟਿਕਟਾਂ ਦੀ ਕੋਈ ਵੈਲਿਊ ਨਹੀਂ ਹੋਏਗੀ। ਟਿਕਟਾਂ ਕੱਟਣ ਦਾ ਮਕਸਦ ਇਹ ਹੈਗਾ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਕਿਸ ਟਾਈਮ ਤੇ ਫੁੱਟਫਾਲ ਜ਼ਿਆਦਾ ਹੈ, ਕਿਸ ਟਾਈਮ ਤੇ ਘੱਟ ਹੈ, ਤਾਂ ਕਿ ਬੱਸਾਂ ਦੀ ਇੰਟਰਵਲ ਜਿਹੜੀ ਹੈ ਉਸੇ ਹਿਸਾਬ ਨਾਲ ਲੌਜੀਕਲੀ ਪਲਾਨ ਕਰ ਸਕੀਏ, ਤਾਂ ਕਿ ਪਿਛਲੀ ਵਾਰ ਵਾਂਗੂ ਇੱਕ ਦੇ ਪਿੱਛੇ ਪੰਜ ਬੱਸਾਂ ਨਾ ਖਾਲੀ ਚੱਲਦੀਆਂ ਹੋਣ। ਸੋ ਕੋਸ਼ਿਸ਼ ਇਹ ਹੈ ਕਿ ਹਰ ਇੱਕ ਨੂੰ ਇਹ ਸੁਵਿਧਾ ਪੂਰੀ ਮਿਲੇ। ਜਨਵਰੀ ਦੇ ਪਹਿਲੇ ਹਫਤੇ ਤੋਂ ਅਸੀਂ 60 ਬੱਸਾਂ ਨਾਲ ਇਹਨੂੰ ਕਮਰਸ਼ੀਅਲ ਲਾਂਚ ਕਰ ਦੇਵਾਂਗੇ ਤੇ ਇਹ ਪੂਰਾ ਸ਼ਹਿਰ ਵਿੱਚ ਆਪਰੇਸ਼ਨਲ ਹੋਏਗਾ। ਇਹ ਮੈਂ ਬਹੁਤ ਕਲੀਅਰ ਮੈਸੇਜ ਦੇਣਾ ਚਾਹੁੰਦਾ ਜੀ, ਅਸੀਂ ਅੰਮ੍ਰਿਤਸਰ ਪੁਲਿਸ ਨਾਲ, ਟ੍ਰੈਫਿਕ ਪੁਲਿਸ ਨਾਲ ਇੱਕ ਜੁਆਇੰਟ ਡਰਾਈਵ ਚਲਾ ਰਹੇ ਹਾਂ। ਜਿਹੜਾ ਜਿਹੜਾ BRTS lane ਵਿੱਚ ਕੋਈ ਪ੍ਰਾਈਵੇਟ ਵਹੀਕਲ ਪਾਈ ਗਈ, ਉਹਦਾ ਬਹੁਤ ਹੈਵੀ ਚਲਾਨਿੰਗ ਦਾ ਸਿਸਟਮ ਇੰਟਰੋਡਿਊਸ ਕਰ ਰਹੇ ਹਾਂ। ਹੋ ਸਕਦਾ ਹੈ ਕਿ ਬਾਰ-ਬਾਰ ਜਿਹੜੇ ਰਿਪੀਟਡ ਅਫੈਂਡਰਸ ਹੈ, ਉਹਨਾਂ ਦੀਆਂ ਗੱਡੀਆਂ ਵੀ ਅਸੀਂ ਇੰਪਾਊਂਡ ਕਰਨੀਆਂ ਸ਼ੁਰੂ ਕਰ ਦਈਏ।
ਦੇਖੋ, ਅੰਮ੍ਰਿਤਸਰ ਵਾਸੀਆਂ ਨੂੰ, ਦੇਖੋ, ਸਰਦੀ ਦਾ ਮੌਸਮ ਹੈ, ਸਰਦੀ ਦਾ ਮੌਸਮ ਹੈ ਤੇ ਅੰਮ੍ਰਿਤਸਰ ਵਾਸੀ ਜਿਹੜੇ ਆ, ਦੇਖੋ, ਆਟੋ, ਈ ਰਿਕਸ਼ਾ ਵਗੈਰਾ ਜਿਹੜਾ ਉਹ ਤੇ ਜਿਹੜੇ ਲੋਕਾਂ ਨੂੰ ਠੰਡ ਲੱਗਦੀ ਹੈ ਨਾ, ਠੰਡ ਦਾ ਬਚਾਅ ਹੋਏਗਾ ਔਰ ਨਾਲ ਜਿਹੜਾ ਇਹਦਾ ਥੋੜਾ ਕਿਰਾਇਆ ਵੀ ਜਿਹੜਾ ਉਹ ਘੱਟ ਹੈਗਾ। ਦੇਖੋ, ਸਭ ਤੋਂ ਪਹਿਲਾਂ ਗੱਲ ਇਹ ਆ ਵੀ ਲੋਕਾਂ ਨੂੰ ਰੁਜ਼ਗਾਰ ਦੀ, ਜਿਹੜੇ ਬੰਦੇ ਬੇਰੁਜ਼ਗਾਰ ਸੀ।
ਬਹੁਤ ਧੰਨਵਾਦ ਸਰਕਾਰ ਦਾ ਜਿਨ੍ਹਾਂ ਨੇ ਬੱਸਾਂ ਚਲਾਈਆਂ। ਇੰਨੇ ਚਿਰ ਤੋਂ ਪ੍ਰੋਜੈਕਟ ਬੰਦ ਪਿਆ ਸੀ, ਰੁਜ਼ਗਾਰ ਲੋਕਾਂ ਨੂੰ ਸਾਰਿਆਂ ਨੂੰ ਮਿਲ ਗਿਆ ਜੀ। ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਹੀ ਟੀਮ ਦਾ, ਜੋ ਵੀ ਜਿੰਨਾ ਸਟਾਫ, ਸਮੂਹ ਸਟਾਫ, ਡਰਾਈਵਰ ਜਿਨ੍ਹਾਂ ਨੇ ਸਾਥ ਦਿੱਤਾ ਸਾਰੇ ਚੱਲਣ ਵਾਸਤੇ। ਕਮਿਸ਼ਨਰ ਸਾਹਿਬ ਨੇ ਬਹੁਤ ਜ਼ੋਰ ਲਾਇਆ, ਸਾਰੇ ਸਟਾਫ ਨੇ ਬਹੁਤ ਹੀ ਜ਼ੋਰ ਲਾਇਆ। ਧੰਨਵਾਦ ਕਰਦੇ ਹਾਂ ਵੀ ਸਾਰਿਆਂ ਨੂੰ ਰੁਜ਼ਗਾਰ ਮਿਲਿਆ। ਬਹੁਤ ਬਹੁਤ ਮਿਹਰਬਾਨੀ ਜੀ।
Thank you so much ਵੀ ਜਿਨ੍ਹਾਂ ਨੇ ਵੀ ਸਾਡੇ ਨਾਲ ਸਾਥ ਦਿੱਤਾ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਕਮਿਸ਼ਨਰ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਸਾਡੇ ਨਾਲ ਵੀ ਪੂਰੇ ਜਦੋਜਹਿਦ ਕਰਕੇ ਵੀ ਬੱਸਾਂ ਨੂੰ ਔਨ ਰੂਟ ਕੀਤਾ ਹੋਇਆ ਹੈ। ਬਹੁਤ ਬਹੁਤ thanks, ਬਹੁਤ ਦਿਲੋਂ ਯਾਨੀ ਕਿ ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। Thank you so much.
ਕਿੱਦਾਂ ਲੱਗ ਪਰਿਵਾਰਾਂ ਨੂੰ, ਸ਼ਹਿਰ ਵਾਸੀਆਂ ਨੂੰ ਸਹੂਲਤਾਂ ਮਿਲੀਆਂ, ਡਰਾਈਵਰਾਂ ਨੂੰ ਮਿਲੀਆਂ, ਰੁਜ਼ਗਾਰ ਮਿਲਿਆ, ਬਹੁਤ ਚੰਗਾ ਲੱਗਾ, ਬਹੁਤ ਖੁਸ਼ੀ ਦਾ ਦਿਨ। ਅੱਜ ਸਾਡਾ ਨਵਾਂ ਸਾਲ ਅੱਜ ਤੋਂ ਸ਼ੁਰੂ ਹੋ ਗਿਆ ਜੀ। ਇਹ ਜੀ 1.5 ਸਾਲ ਤੋਂ ਹੋ ਗਿਆ ਜੀ ਬੰਦ, 1.5 ਸਾਲ ਤੋਂ ਬੰਦ ਸੀ, ਹੁਣ ਬਹੁਤ ਖੁਸ਼ੀ ਹੈ। ਪੂਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਸਿਟੀ ਟੂਰਿਸਟ ਆਉਂਦਾ ਸੀ, ਉਹਨਾਂ ਨੂੰ ਵੀ ਸਹੂਲਤਾਂ, ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਬਹੁਤ ਖੁਸ਼ੀ ਹੈ।
ਆਖਿਰਕਾਰ ਸਰਕਾਰ ਅਤੇ ਨਗਰ ਨਿਗਮ ਵੱਲੋਂ BRTS project ਨੂੰ ਰਨ ਕਰਨ ਦਾ ਜਿਹੜਾ ਹੈ ਉਹ ਫੈਸਲਾ ਲਿਆ ਗਿਆ ਹੈ। ਭਾਵੇਂ ਕੁਝ ਦਿਨ ਇਸ ਨੂੰ ਫ੍ਰੀ ਚਲਾਇਆ ਜਾਣਾ ਹੈ ਜਾਂ ਟਰਾਇਲ ਬੇਸ ਤੇ ਹੀ ਇਹਨੂੰ ਰੱਖਿਆ ਗਿਆ ਹੈ, ਪਰ ਫਿਰ ਵੀ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਉਮੀਦ ਹੈ ਕਿ ਸ਼ਹਿਰ ਵਾਸੀ ਵੀ ਇਹਦਾ ਪੂਰਾ ਫਾਇਦਾ ਲੈਣਗੇ, ਕਿਉਂਕਿ ਇਸ ਪ੍ਰੋਜੈਕਟ ਦੇ ਜਿਹੜੇ ਨੇ ਕਰੋੜਾਂ ਰੁਪਏ ਲੱਗੇ ਹੋਏ ਨੇ ਤੇ ਜਨਤਾ ਦੇ ਪੈਸੇ ਨੂੰ ਇਸ ਤਰ੍ਹਾਂ ਬਰਬਾਦ ਵੀ ਨਹੀਂ ਕੀਤਾ ਜਾ ਸਕਦਾ। ਸੋ ਉਮੀਦ ਕਰਦੇ ਹਾਂ ਕਿ ਲੋਕ ਇਹਦਾ ਵੱਧ ਤੋਂ ਵੱਧ ਫਾਇਦਾ ਲੈਣ ਤੇ ਇਸ ਪ੍ਰੋਜੈਕਟ ਨੂੰ ਜਿਹੜਾ ਹੈ ਉਹ ਲਗਾਤਾਰ ਜਾਰੀ ਰੱਖਿਆ ਜਾਵੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼।